ਸਤਿ ਸ਼੍ਰੀ ਅਕਾਲ, ਮੈਂ ਗਗਨਦੀਪ ਕੌਰ ਤੇ ਤੁਸੀਂ ਵੇਖ ਰਹੇ ਹੋ American Time TV ਤੇ ਲੈ ਕੇ ਹਾਜ਼ਰ ਹਾਂ Speed News. ਔਰ ਫਿਰ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਬੀਤੇ ਦਿਨ ਇੱਕ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਰੂਸ ਉੱਤੇ ਅਮਰੀਕਾ ਟੋਮਾਹਕ ਮਿਜ਼ਾਈਲਾਂ ਨਾਲ ਹਮਲਾ ਕਰਦਾ ਹੈ ਤਾਂ ਉਹ ਸਖਤ ਜਵਾਬ ਦੇਣਗੇ। ਉਹਨਾਂ ਦਾ ਇਹ ਬਿਆਨ ਅਮਰੀਕਾ ਵੱਲੋਂ ਦੋ ਰੂਸੀ ਤੇਲ ਕੰਪਨੀਆਂ ਉੱਤੇ ਪਾਬੰਦੀਆਂ ਲਗਾਉਣ ਤੋਂ ਬਾਅਦ ਆਇਆ। ਹਾਲਾਂਕਿ ਪੁਤਿਨ ਵੀ ਗੱਲਬਾਤ ਲਈ ਤਿਆਰ ਦਿਖਾਈ ਦਿੱਤੇ ਨੇ। ਪੁਤਿਨ ਨੇ ਇਹ ਵੀ ਕਿਹਾ ਕਿ ਸੰਵਾਦ ਹਮੇਸ਼ਾ ਟਕਰਾਅ ਜਾਂ ਕਿਸੇ ਵੀ ਵਿਵਾਦ ਨਾਲੋਂ ਬਿਹਤਰ ਹੁੰਦਾ ਹੈ। ਅਸੀਂ ਹਮੇਸ਼ਾ ਗੱਲਬਾਤ ਜਾਰੀ ਰੱਖਣ ਦਾ ਸਮਰਥਨ ਕੀਤਾ ਹੈ। ਦਰਅਸਲ ਬਾਈ ਅਕਤੂਬਰ ਨੂੰ ਯੋਜਨਾਬੱਧ ਟਰੰਪ ਪੁਤਿਨ ਮੁਲਾਕਾਤ ਨੂੰ ਰੱਦ ਕਰਨ ਤੋਂ ਬਾਅਦ ਅਮਰੀਕਾ ਨੇ ਰੂਸ ਦੇ ਯੁੱਧ ਫੰਡਿੰਗ ਨੂੰ ਰੋਕਣ ਦੀ ਕੋਸ਼ਿਸ਼ 'ਚ ਰੂਸ ਦੀਆਂ ਦੋ ਸਭ ਤੋਂ ਵੱਡੀਆਂ ਤੇਲ ਕੰਪਨੀਆਂ ਰੋਸਨੇਫਟ ਅਤੇ ਲੁਕੋਇਲ ਉੱਤੇ ਪਾਬੰਦੀਆਂ ਲਗਾ ਦਿੱਤੀਆਂ ਸਨ। ਪੁਤਿਨ ਨੇ ਟਰੰਪ ਦੇ ਇਸ ਕਦਮ ਦੀ ਆਲੋਚਨਾ ਕੀਤੀ ਹੈ ਤੇ ਸੰਬੰਧਾਂ 'ਚ ਵਿਗੜਨ ਵੱਲ ਇਸ਼ਾਰਾ ਕੀਤਾ ਹੈ। ਟਰੰਪ ਸ਼ੁਰੂ 'ਚ ਰੂਸ ਨਾਲ ਚੰਗੇ ਸੰਬੰਧ ਬਣਾਉਣਾ ਚਾਹੁੰਦੇ ਸਨ, ਪਰ ਪੁਤਿਨ ਵੱਲੋਂ ਯੂਕਰੇਨ ਸੰਘਰਸ਼ 'ਚ ਜੰਗਬੰਦੀ ਲਈ ਸਹਿਮਤ ਹੋਣ ਤੋਂ ਵਾਰ-ਵਾਰ ਇਨਕਾਰ ਕਰਨ ਤੋਂ ਨਾਰਾਜ਼ ਸਨ। ਪੁਤਿਨ ਨੇ ਕਿਹਾ ਕਿ ਰੂਸੀ ਤੇਲ ਉੱਤੇ ਪਾਬੰਦੀਆਂ ਸਪਲਾਈ ਘਟਾ ਦੇਣਗੀਆਂ, ਜਿਸ ਨਾਲ ਤੇਲ ਦੀਆਂ ਕੀਮਤਾਂ ਵੱਧ ਜਾਣਗੀਆਂ। ਮੈਂ ਇਸ ਬਾਰੇ ਟਰੰਪ ਨਾਲ ਗੱਲ ਕੀਤੀ ਹੈ ਤੇ ਤੇਲ ਨਾ ਸਿਰਫ ਰੂਸ 'ਚ ਸਗੋਂ ਅਮਰੀਕਾ ਤੇ ਦੁਨੀਆ ਭਰ 'ਚ ਵੀ ਮਹਿੰਗਾ ਹੋ ਸਕਦਾ ਹੈ। ਇਸ ਦੌਰਾਨ ਅਮਰੀਕੀ ਖਜ਼ਾਨਾ ਵਿਭਾਗ ਨੇ ਵੀ ਕਿਹਾ ਹੈ ਕਿ ਰੂਸ ਵੱਲੋਂ ਯੁੱਧ ਰੋਕਣ 'ਚ ਗੰਭੀਰਤਾ ਦੀ ਘਾਟ ਕਾਰਨ ਪਾਬੰਦੀਆਂ ਲਗਾਈਆਂ ਗਈਆਂ ਨੇ। ਇਹ ਫੈਸਲਾ ਅਮਰੀਕੀ ਅਧਿਕਾਰ ਖੇਤਰ ਅਧੀਨ ਇਹਨਾਂ ਕੰਪਨੀਆਂ ਦੀਆਂ ਸਾਰੀ ਜਾਇਦਾਦਾਂ ਤੇ ਹਿੱਤਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਦਾ ਹੈ। ਪਾਕਿਸਤਾਨ ਦਾ ਅੱਤਵਾਦੀ ਸੰਗਠਨ ਜੈਸ਼-ਏ-ਮੁਹੰਮਦ ਫਿਰ ਤੋਂ ਸਰਗਰਮ ਹੋ ਗਿਆ। ਇਸ ਨੇ ਆਪਣੀ ਪਹਿਲੀ ਪੂਰੀ ਮਹਿਲਾ ਬ੍ਰਿਗੇਡ ਜਮਾਤ ਉਲ ਮੋਮਿਨਤ ਸ਼ੁਰੂ ਕੀਤੀ ਹੈ। ਇਸ ਸਮੂਹ ਲਈ ਭਰਤੀ ਅੱਠ ਅਕਤੂਬਰ ਨੂੰ ਸ਼ੁਰੂ ਹੋਈ ਸੀ। ਇੱਕ ਆਨਲਾਈਨ ਭਰਤੀ ਪ੍ਰਕਿਰਿਆ ਦੀ ਆੜ 'ਚ ਅਸਲ 'ਚ ਨੌਜਵਾਨ ਅੱਤਵਾਦੀਆਂ ਨੂੰ ਸੰਗਠਨ 'ਚ ਭਰਤੀ ਕੀਤਾ ਜਾ ਰਿਹਾ ਹੈ। ਆਪਰੇਸ਼ਨ ਸਿੰਦੂਰ ਦੌਰਾਨ ਭਾਰਤੀ ਫੌਜ ਨੇ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਬਹਾਵਲਪੁਰ ਵਿੱਚ ਜੈਸ਼ ਦੇ ਮਰਕਜ਼ ਨੂੰ ਤਬਾਹ ਕਰ ਦਿੱਤਾ ਸੀ। ਇਹ ਅੱਤਵਾਦੀਆਂ ਦਾ ਮੁੱਖ ਟਿਕਾਣਾ ਸੀ ਤੇ ਹੁਣ ਪਾਕਿਸਤਾਨੀ ਫੌਜ ਦੇ ਸਮਰਥਨ ਨਾਲ ਜੈਸ਼ ਮੁੜ ਸੰਗਠਿਤ ਹੋ ਰਿਹਾ। ਸੂਤਰਾਂ ਅਨੁਸਾਰ ਹੁਣ ਤੱਕ ਪੰਜਾਬ ਅਤੇ ਸਿੰਧ ਤੋਂ ਲਗਭਗ ਪੰਦਰਾਂ ਸੌ ਅੱਤਵਾਦੀਆਂ ਨੂੰ ਜੈਸ਼-ਏ-ਮੁਹੰਮਦ ਵਿੱਚ ਭਰਤੀ ਕੀਤਾ ਗਿਆ। ਇਸ ਤੋਂ ਇਲਾਵਾ ਪਾਕਿਸਤਾਨੀ ਸ਼ਹਿਰਾਂ 'ਚ ਚੱਲ ਰਹੇ ਜੈਸ਼-ਏ-ਮੁਹੰਮਦ ਦੇ ਮਦਰਸਿਆਂ ਤੇ ਮਸਜਿਦਾਂ ਤੋਂ ਲਗਭਗ ਇੱਕ ਅਰਬ ਰੁਪਏ ਦਾਨ ਇਕੱਠਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਨੇ ਪੰਜਾਬ ਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ 'ਚ ਜੈਸ਼ ਦੇ ਕਈ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਸੀ, ਜਿਸ ਕਰਕੇ ਜੈਸ਼ ਉਹਨਾਂ ਦੀ ਮੁਰੰਮਤ ਲਈ ਭਰਤੀ ਦੀ ਆੜ 'ਚ ਫੰਡ ਇਕੱਠਾ ਕਰ ਰਿਹਾ ਹੈ। ਉਨਤਾਲੀ ਸਾਲਾ ਭਾਰਤੀ ਅਮਰੀਕੀ ਮੇਹੁਲ ਗੋਸਵਾਮੀ ਨੂੰ ਅਮਰੀਕਾ 'ਚ ਨਿਊਯਾਰਕ ਰਾਜ 'ਚ ਸਰਕਾਰੀ ਨੌਕਰੀ ਕਰਦੇ ਹੋਏ ਕਿਸੇ ਹੋਰ ਕੰਪਨੀ 'ਚ ਕੰਮ ਕਰਨ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ। ਉਸ ਉੱਤੇ ਵੱਡੀ ਚੋਰੀ ਦਾ ਦੋਸ਼ ਲਗਾਇਆ ਗਿਆ ਤੇ ਜਾਂਚ ਤੋਂ ਪਤਾ ਲੱਗਿਆ ਹੈ ਕਿ ਉਸਨੇ ਟੈਕਸ ਦਾਤਾਵਾਂ ਦੇ ਪੈਸੇ ਦੇ ਲਗਭਗ ਚਾਰ ਪੁਆਇੰਟ ਦੋ ਬਿਲੀਅਨ ਡਾਲਰ ਦੀ ਦੁਰਵਰਤੋਂ ਕੀਤੀ ਹੈ। Goswami New York State Office of Information Technology Services 'ਚ ਰਿਮੋਟਲੀ ਕੰਮ ਕਰਦਾ ਸੀ। ਇਹ ਉਸ ਦਾ ਮੁੱਖ ਕੰਮ ਸੀ, ਪਰ ਉਸਨੇ ਮਾਰਚ ਦੋ ਹਜ਼ਾਰ ਬਾਈ 'ਚ ਮਾਲਟਾ 'ਚ ਸੈਮੀਕੰਡਕਟਰ ਕੰਪਨੀ ਗਲੋਬਲ ਫਾਊਂਡਰੀਜ਼ ਲਈ ਇੱਕ ਠੇਕੇਦਾਰ ਵਜੋਂ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਦੋਸ਼ ਹੈ ਕਿ ਗੋਸਵਾਮੀ ਨੇ ਸਰਕਾਰੀ ਕੰਮਕਾਜੀ ਘੰਟਿਆਂ ਦੌਰਾਨ ਨਿੱਜੀ ਕੰਪਨੀ ਲਈ ਕੰਮ ਕੀਤਾ। ਇੰਸਪੈਕਟਰ ਜਨਰਲ ਲੂਸੀ ਲੈਂਗ ਨੇ ਕਿਹਾ ਕਿ ਜਨਤਕ ਕਰਮਚਾਰੀਆਂ ਦੀ ਜ਼ਿੰਮੇਵਾਰੀ ਹੈ ਕਿ ਉਹ ਇਮਾਨਦਾਰੀ ਨਾਲ ਕੰਮ ਕਰਨ। ਗੋਸਵਾਮੀ ਦਾ ਵਿਵਹਾਰ ਜਨਤਕ ਵਿਸ਼ਵਾਸ ਦੀ ਗੰਭੀਰ ਉਲੰਘਣਾ ਹੈ। ਦੂਜੀ ਵਾਰ ਪੂਰਾ ਸਮਾਂ ਨੌਕਰੀ ਕਰਨਾ ਸਰਕਾਰੀ ਸਰੋਤਾਂ ਤੇ ਟੈਕਸ ਦਾਤਾਵਾਂ ਦੀ ਪੈਸੇ ਦੀ ਦੁਰਵਰਤੋਂ ਹੈ। ਇਸ ਅਪਰਾਧ ਕਾਰਨ ਉਸ ਨੂੰ ਪੰਦਰਾਂ ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਆਈਸੀਸੀ ਮਹਿਲਾ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਦੀ ਚੌਵੀਵੇਂ ਮੈਚ 'ਚ ਭਾਰਤੀ ਮਹਿਲਾ ਟੀਮ ਨੇ ਇੱਕ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਨਿਊਜ਼ੀਲੈਂਡ ਮਹਿਲਾ ਟੀਮ ਨੂੰ ਹਰਾ ਕੇ ਸੈਮੀਫਾਈਨਲ 'ਚ ਆਪਣੀ ਜਗ੍ਹਾ ਪੱਕੀ ਕਰ ਲਈ ਹੈ। ਇਹ ਮੈਚ ਵੀਰਵਾਰ ਨੂੰ ਨਵੀਂ ਮੁੰਬਈ ਸਥਿਤ doctor D Y Patil sports academy 'ਚ ਖੇਡਿਆ ਗਿਆ ਸੀ। ਭਾਰਤੀ ਮਹਿਲਾ ਟੀਮ ਨੇ ਨਿਊਜ਼ੀਲੈਂਡ ਨੂੰ ਡੀਐਲਐਸ ਵਿਧੀ ਰਾਹੀਂ ਤਰਵੰਜਾ ਦੌੜਾਂ ਨਾਲ ਹਰਾਇਆ। ਮੈਚ 'ਚ ਨਿਊਜ਼ੀਲੈਂਡ ਦੀ ਮਹਿਲਾ ਟੀਮ ਨੇ ਟਾਸ ਜਿੱਤਿਆ ਤੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ। ਭਾਰਤੀ ਬੱਲੇਬਾਜ਼ਾਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਉਣੰਜਾ ਓਵਰਾਂ 'ਚ ਤਿੰਨ ਵਿਕਟਾਂ ਦੇ ਨੁਕਸਾਨ ਉੱਤੇ ਕੁੱਲ ਤਿੰਨ ਸੌ ਚਾਲੀ ਦੌੜਾਂ ਦਾ ਮਜ਼ਬੂਤ ਸਕੋਰ ਬਣਾਇਆ। ਪ੍ਰਤੀਕਾ ਰਾਵਲ ਨੇ ਇੱਕ ਸੌ ਚੌਂਤੀ ਗੇਂਦਾਂ 'ਚ ਤੇਰਾਂ ਚੌਕਿਆਂ ਤੇ ਦੋ ਛੱਕਿਆਂ ਦੀ ਮਦਦ ਨਾਲ ਇੱਕ ਸੌ ਬਾਈ ਦੌੜਾਂ ਬਣਾਈਆਂ ਤੇ ਉਸ ਦਾ ਸਾਥ ਦਿੰਦਿਆਂ ਮੰਦਾਨਾ ਨੇ ਪਚਾਨਵੇਂ ਗੇਂਦਾਂ ਉੱਤੇ ਦਸ ਚੌਕਿਆਂ ਤੇ ਚਾਰ ਛੱਕਿਆਂ ਦੀ ਮਦਦ ਨਾਲ ਇੱਕ ਸੌ ਨੌ ਦੌੜਾਂ ਬਣਾ ਕੇ ਸੈਂਕੜਾ ਪੂਰਾ ਕੀਤਾ। ਵਿਸ਼ਾਲ ਟੀਚੇ ਦਾ ਪਿੱਛਾ ਕਰਦਿਆਂ ਨਿਊਜ਼ੀਲੈਂਡ ਦੀ ਟੀਮ ਚੁਤਾਲੀ ਓਵਰਾਂ 'ਚ ਅੱਠ ਵਿਕਟਾਂ ਗੁਆ ਕੇ ਦੋ ਸੌ ਇਕਹੱਤਰ ਦੌੜਾਂ ਹੀ ਬਣਾ ਸਕੀ ਸੀ। ਇਸ ਜਿੱਤ ਨਾਲ ਭਾਰਤੀ ਮਹਿਲਾ ਟੀਮ ਨੇ ਆਈਸੀਸੀ ਮਹਿਲਾ ਵਿਸ਼ਵ ਕੱਪ ਦੋ ਹਜ਼ਾਰ ਪੱਚੀ 'ਚ ਆਪਣੀ ਸਫ਼ਰ ਨੂੰ ਮਜ਼ਬੂਤ ਕੀਤਾ ਤੇ ਸੈਮੀਫਾਈਨਲ 'ਚ ਜਗ੍ਹਾ ਬਣਾ ਲਈ ਹੈ। ਭਾਰਤ 'ਚ ਓਲਾ ਤੇ ਉਬਰ ਵਾਂਗ ਹੁਣ ਪਹਿਲੀ ਵਾਰ ਸਰਕਾਰੀ ਕੈਬ ਚੱਲਣ ਜਾ ਰਹੀ ਹੈ। ਦੇਸ਼ ਦੀ ਪਹਿਲੀ ਸਹਿਕਾਰੀ ਟੈਕਸੀ ਸੇਵਾ ਦਸੰਬਰ 'ਚ ਸ਼ੁਰੂ ਹੋ ਰਹੀ ਹੈ, ਜਿਸ ਦਾ ਨਾਮ ਭਾਰਤ ਟੈਕਸੀ ਰੱਖਿਆ ਗਿਆ। ਨਵੰਬਰ 'ਚ ਦਿੱਲੀ 'ਚ ਛੇ ਸੌ ਪੰਜਾਹ ਡਰਾਈਵਰਾਂ ਵਾਲਾ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਹੋਵੇਗਾ। ਫਿਰ ਇਹ ਅਗਲੇ ਮਹੀਨੇ ਤੋਂ ਦੇਸ਼ ਦੇ ਬਾਕੀ ਹਿੱਸਿਆਂ 'ਚ ਵੀ ਫੈਲ ਜਾਵੇਗਾ ਤੇ ਉਦੋਂ ਤੱਕ ਪੰਜ ਹਜ਼ਾਰ ਡਰਾਈਵਰ ਤੇ ਮਹਿਲਾ ਸਾਰਥੀ ਇਸ ਪ੍ਰੋਗਰਾਮ 'ਚ ਸ਼ਾਮਲ ਹੋ ਜਾਣਗੇ। ਵਰਤਮਾਨ 'ਚ ਓਲਾ ਤੇ ਉਬਰ ਵਰਗੀਆਂ ਨਿੱਜੀ ਕੰਪਨੀਆਂ ਟੈਕਸੀ ਸੇਵਾਵਾਂ ਦੀ ਪੇਸ਼ਕਸ਼ ਕਰਦੀਆਂ ਨੇ, ਪਰ ਸੁਰੱਖਿਆ ਸੰਬੰਧੀ ਚਿੰਤਾਵਾਂ ਅਕਸਰ ਉਠਾਈਆਂ ਜਾਂਦੀਆਂ ਨੇ। ਇਸ ਲਈ ਕੇਂਦਰ ਸਰਕਾਰ ਆਪਣੀ ਖੁਦ ਦੀ ਨਿਯੰਤਰਿਤ ਟੈਕਸੀ ਸੇਵਾ ਸ਼ੁਰੂ ਕਰ ਰਹੀ ਹੈ। ਭਾਰਤ ਟੈਕਸੀ ਪਹਿਲਾ national cooperative ride hailing platform ਹੈ, ਜਿਸ ਨੂੰ ਮਿਨਿਸਟਰੀ ਆਫ ਕੋਆਪਰੇਸ਼ਨ ਤੇ ਨੈਸ਼ਨਲ ਈ ਗਵਰਨੈਂਸ ਡਿਵੀਜ਼ਨ ਦੁਆਰਾ ਵਿਕਸਿਤ ਕੀਤਾ ਗਿਆ, ਜਿੱਥੇ ਡਰਾਈਵਰ ਵੀ ਸਹਿ ਮਾਲਕ ਹੋਣਗੇ ਤੇ ਹਾਲ ਹੀ 'ਚ ਟੈਕਸੀ ਸਹਿਕਾਰੀ ਲਿਮਟਿਡ ਨਾਲ ਇੱਕ ਸਮਝੌਤਾ ਪੱਤਰ ਉੱਤੇ ਹਸਤਾਖਰ ਵੀ ਕੀਤੇ ਗਏ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਸਬਸਕ੍ਰਿਪਸ਼ਨ ਬੇਸਡ ਮਾਡਲ ਹੈ, ਜੋ ਸਹਿਕਾਰ ਟੈਕਸੀ ਕੋਆਪਰੇਟਿਵ ਲਿਮਟਿਡ ਦੁਆਰਾ ਚਲਾਇਆ ਜਾਂਦਾ ਹੈ। ਇਸ ਦੀ ਸਥਾਪਨਾ ਜੂਨ 'ਚ ਤਿੰਨ ਤਿੰਨ ਸੌ ਕਰੋੜ ਦੇ ਫੰਡ ਨਾਲ ਕੀਤੀ ਗਈ ਸੀ। ਇਹ ਐਪ ਆਧਾਰਿਤ ਸੇਵਾ ਡਿਜੀਟਲ ਇੰਡੀਆ ਦਾ ਹਿੱਸਾ ਹੈ। ਇਸ 'ਚ ਇੱਕ ਗਵਰਨਿੰਗ ਕੌਂਸਲ ਹੋਵੇਗੀ, ਜਿਸ 'ਚ ਅਮੂਲ ਦੇ ਐਮਡੀ ਜੇਨ ਮਹਿਤਾ ਚੇਅਰਮੈਨ ਤੇ ਐਨਸੀਡੀਸੀ ਦੇ deputy managing director Rohit Gupta vice chairman ਹੋਣਗੇ। ਇਸ ਤੋਂ ਇਲਾਵਾ ਅੱਠ ਹੋਰ ਮੈਂਬਰ ਨੇ, ਜੋ ਦੇਸ਼ ਭਰ ਦੀਆਂ ਵੱਖ-ਵੱਖ ਸਹਿਕਾਰੀ ਸਭਾਵਾਂ ਨਾਲ ਜੁੜੇ ਹੋਏ ਨੇ। ਉੱਥੇ ਹੀ ਇਸ ਬੋਰਡ ਦੀ ਪਹਿਲੀ ਮੀਟਿੰਗ ਸੋਲਾਂ ਅਕਤੂਬਰ ਨੂੰ ਹੋਈ ਸੀ।
Harcharan Singh Bhullar ਨੂੰ ਸੀਬੀਆਈ ਵੱਲੋਂ ਰਿਸ਼ਵਤ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਪੰਜਾਬ ਦੇ ਪ੍ਰਸ਼ਾਸਨਿਕ ਤੇ ਕਾਰੋਬਾਰੀ ਹਲਕਿਆਂ 'ਚ ਹਲਚਲ ਮਚ ਗਈ ਹੈ। ਇਸ ਹਾਈ ਪ੍ਰੋਫਾਈਲ ਮਾਮਲੇ ਤੋਂ ਬਾਅਦ ਪੰਜਾਬ ਵਿਜੀਲੈਂਸ ਬਿਊਰੋ ਨੇ ਤੁਰੰਤ ਕਾਰਵਾਈ ਕਰਦਿਆਂ ਮੰਡੀ ਗੋਬਿੰਦਗੜ੍ਹ ਤੇ ਲੁਧਿਆਣਾ ਦੇ ਕਈ ਪਾਸੇ ਟਰਾਂਸਪੋਰਟ ਤੇ ਜੀਐਸਟੀ ਅਧਿਕਾਰੀਆਂ ਨੂੰ ਰਡਾਰ ਉੱਤੇ ਲੈ ਲਿਆ। ਡੈਮੇਜ ਕੰਟਰੋਲ ਲਈ ਜੀਐਸਟੀ ਵਿਭਾਗ 'ਚ ਵੱਡਾ ਫੇਰ ਬਦਲ। ਸਰਕਾਰੀ ਸੂਤਰਾਂ ਅਨੁਸਾਰ ਸਰਕਾਰ ਇਸ ਡੈਮੇਜ ਕੰਟਰੋਲ ਦੀ ਪ੍ਰਕਿਰਿਆ ਵਿੱਚ ਜੁਟੀ ਹੋਈ ਹੈ। ਇਸੇ ਤਹਿਤ ਦੋ ਸੀਨੀਅਰ ਜੀਐਸਟੀ ਅਧਿਕਾਰੀਆਂ, ਅਸਿਸਟੈਂਟ ਕਮਿਸ਼ਨਰ ਮਨਿੰਦਰਪਾਲ ਸਿੰਘ ਤੇ ਸਟੇਟ ਟੈਕਸ ਅਫਸਰ ਪ੍ਰੀਤ ਮੋਹਨ ਸਿੰਘ ਚੀਮਾ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹਨਾਂ ਉੱਤੇ ਇੱਕ ਸਕਰੈਪ ਕਾਰੋਬਾਰ ਨੂੰ ਚਾਰ ਕਰੋੜ ਦੇ ਟੈਕਸ ਨੋਟਿਸ ਦੇ ਬਾਵਜੂਦ ਸਿਰਫ ਦੋ ਲੱਖ ਜਮ੍ਹਾਂ ਕਰਾਉਣ ਦੀ ਅਤੇ ਬਾਕੀ ਰਕਮ ਦੀ ਸੈਟਿੰਗ ਕਰਨ ਦਾ ਦੋਸ਼ ਹੈ। ਇਸੇ ਦੌਰਾਨ ਪੰਜਾਬ ਦੇ ਡਾਇਰੈਕਟਰ ਇਨਫੋਰਸਮੈਂਟ 'ਚ ਵੀ ਇੱਕ ਅਧਿਕਾਰੀ ਨੂੰ ਅਚਾਨਕ ਹਟਾਏ ਜਾਣ ਨਾਲ ਬਾਜ਼ਾਰਾਂ 'ਚ ਚਰਚਾ ਤੇਜ਼ ਹੋ ਗਈ ਹੈ, ਜਿਸ ਨੂੰ ਭੁੱਲਰ ਕਾਂਡ ਨਾਲ ਜੋੜਿਆ ਜਾ ਰਿਹਾ ਹੈ। ਵਿਜੀਲੈਂਸ ਦੀ ਚੌਕਸੀ ਦੇ ਬਾਵਜੂਦ ਮੰਡੀ ਗੋਬਿੰਦਗੜ੍ਹ ਤੇ ਲੁਧਿਆਣਾ 'ਚ ਅਵੈਧ ਕਾਰੋਬਾਰ ਜਾਰੀ ਨੇ, ਜਿਸ ਵਿੱਚ ਖਾਸ ਤੌਰ ਉੱਤੇ ਲਿਥੀਅਮ ਬੈਟਰੀਆਂ ਲਈ ਵਰਤੇ ਜਾਂਦੇ ਯੂਰੀਆ ਦੀ ਤਸਕਰੀ ਵੱਧ ਗਈ ਹੈ। ਭੁੱਲਰ ਦੀ ਗ੍ਰਿਫਤਾਰੀ ਨੇ ਅਫਸਰਸ਼ਾਹੀ ਨੂੰ ਬੈਕਫੁੱਟ ਉੱਤੇ ਲਿਆਂਦਾ ਹੈ, ਜਿਸ ਕਾਰਨ ਕੁਝ ਪਾਸਰ ਮੌਕੇ ਦਾ ਫਾਇਦਾ ਉਠਾ ਕੇ ਬਿਨਾਂ ਬਿੱਲ ਦੇ ਮਾਲ ਦੀ ਢੋਆ ਢੁਆਈ ਕਰਵਾਈ ਜਾ ਰਹੀ ਹੈ। ਕਾਰੋਬਾਰੀ ਹਲਕਿਆਂ ਮੁਤਾਬਕ ਸਿਸਟਮ ਦੇ ਡਰ ਕਾਰਨ ਦੋ ਨੰਬਰ ਦਾ ਕੰਮ ਖੁੱਲ੍ਹ ਕੇ ਹੋ ਰਿਹਾ ਹੈ। ਸਰਕਾਰ ਲਈ ਇਹ ਮਾਮਲਾ ਹੁਣ ਸਾਖ ਦਾ ਸਵਾਲ ਬਣ ਗਿਆ ਹੈ, ਕਿਉਂਕਿ ਕੇਂਦਰੀ ਏਜੰਸੀਆਂ ਦੀ ਦਖਲਅੰਦਾਜ਼ੀ ਵੱਧ ਗਈ ਹੈ। ਇਸ ਲਈ ਵਿਜੀਲੈਂਸ ਨੇ ਹੁਣ ਜੀਐਸਟੀ ਵਿਭਾਗ ਦੇ ਸੈਟਿੰਗ ਕਲਚਰ ਉੱਤੇ ਪੱਕੇ ਤੌਰ ਉੱਤੇ ਸਕੰਜਾ ਕੱਸਣ ਦੀ ਤਿਆਰੀ ਕਰ ਲਈ ਹੈ। ਸੂਤਰਾਂ ਅਨੁਸਾਰ ਵਿਜੀਲੈਂਸ ਲੁਧਿਆਣਾ ਸਮੇਤ ਹੋਰ ਜ਼ਿਲ੍ਹਿਆਂ 'ਚ ਲੰਬੇ ਸਮੇਂ ਤੋਂ ਤੈਨਾਤ ਉੱਚ ਅਧਿਕਾਰੀਆਂ ਤੇ ਇੰਸਪੈਕਟਰ ਪੱਧਰ ਦੇ ਅਧਿਕਾਰੀਆਂ ਦੇ ਤਬਾਦਲਿਆਂ ਤੇ ਤਾਇਨਾਤੀਆਂ ਦੀ ਜਾਂਚ ਕਰੇਗੀ, ਜਿਨ੍ਹਾਂ ਨੇ ਕਥਿਤ ਤੌਰ ਉੱਤੇ ਮਨਚਾਹੇ ਪਦ ਹਾਸਲ ਕੀਤੇ ਨੇ। ਆਉਣ ਵਾਲੇ ਦਿਨਾਂ 'ਚ ਹੋਰ ਵੀ ਜੀਐਸਟੀ ਅਧਿਕਾਰੀਆਂ ਤੇ ਕਾਰੋਬਾਰੀਆਂ ਤੋਂ ਪੁੱਛਗਿੱਛ ਹੋਣ ਦੀ ਪੂਰੀ ਸੰਭਾਵਨਾ ਹੈ, ਜਿਸ ਨਾਲ ਕਈ ਵੱਡੇ ਖੁਲਾਸੇ ਵੀ ਹੋ ਸਕਦੇ ਨੇ। ਬੀਤੇ ਦਿਨ ਬੇਹੱਦ ਚਰਚਾ 'ਚ ਆਏ ਪੰਜਾਬੀ ਨੌਜਵਾਨ ਜਸ਼ਨਪ੍ਰੀਤ ਸਿੰਘ ਵੱਲੋਂ ਕੈਲੀਫੋਰਨੀਆ 'ਚ ਟਰੱਕ ਦੁਰਘਟਨਾ ਦੀ ਖਬਰ ਦਾ ਅਸਰ ਗੁਰਦਾਸਪੁਰ 'ਚ ਵੀ ਵੇਖਣ ਨੂੰ ਮਿਲ ਰਿਹਾ ਹੈ। ਜਸ਼ਨਪ੍ਰੀਤ, ਜੋ ਗੁਰਦਾਸਪੁਰ ਦੇ ਪਿੰਡ ਪੁਰਾਣਾ ਸ਼ਾਲ ਦਾ ਰਹਿਣ ਵਾਲਾ ਹੈ, ਉਸ ਦਾ ਪਰਿਵਾਰ ਤੇ ਪਿੰਡ ਵਾਸੀ ਜਸ਼ਨਪ੍ਰੀਤ ਦੀ ਹੱਕ 'ਚ ਆ ਖਲੋਤੇ ਨੇ ਤੇ ਗੁਰਦੁਆਰਾ ਸਾਹਿਬ ਦੀ ਹਾਜ਼ਰੀ 'ਚ ਇਹ ਦਾਅਵਾ ਕੀਤਾ ਕਿ ਜਸ਼ਨਪ੍ਰੀਤ ਬਚਪਨ ਤੋਂ ਹੀ ਗੁਰਸਿੱਖ ਸੀ ਤੇ ਇੱਕ ਹੋਣਹਾਰ ਬੱਚਾ ਸੀ। ਇੱਥੋਂ ਤੱਕ ਕਿ ਉਸ ਦਾ ਪੂਰਾ ਪਰਿਵਾਰ ਹੀ ਗੁਰਸਿੱਖ ਹੈ। ਨਸ਼ਾ ਕਰਨ ਤਾਂ ਦੂਰ ਦੀ ਗੱਲ ਹੈ, ਉਸਨੇ ਕਦੀ ਨਸ਼ੇ ਵੱਲ ਵੇਖਿਆ ਵੀ ਨਹੀਂ। ਉਸ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਜਸ਼ਨਪ੍ਰੀਤ ਸਿੰਘ ਦੇ ਪਿਤਾ ਰਵਿੰਦਰ ਸਿੰਘ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਦੁਰਘਟਨਾ ਮਹਿਜ ਇੱਕ ਦੁਰਘਟਨਾ ਹੈ, ਜੋ ਕਦੇ ਵੀ ਕਿਸੇ ਨਾਲ ਵੀ ਵਾਪਰ ਸਕਦੀ ਹੈ। ਉਹਨਾਂ ਨੂੰ ਦੁਰਘਟਨਾ 'ਚ ਮਾਰੇ ਗਏ ਤਿੰਨ ਲੋਕਾਂ, ਜਿਨ੍ਹਾਂ 'ਚ ਇੱਕ ਔਰਤ ਤੇ ਦੋ ਬੱਚੇ ਵੀ ਸ਼ਾਮਲ ਸਨ, ਉਹਨਾਂ ਦੀ ਮੌਤ ਦਾ ਦੁੱਖ ਹੈ ਤੇ ਉਹ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਵਾਹਿਗੁਰੂ ਅੱਗੇ ਅਰਦਾਸ ਕਰਦੇ ਨੇ। ਪਰ ਜਸ਼ਨਪ੍ਰੀਤ ਦਾ ਨਸ਼ੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਉਹ ਨਸ਼ਾ ਨਹੀਂ ਕਰਦਾ ਤੇ ਉਸ ਨੂੰ ਨਾਜਾਇਜ਼ ਭੰਡਿਆ ਜਾ ਰਿਹਾ ਹੈ। ਉਹਨਾਂ ਭਾਰਤ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਮਾਮਲੇ 'ਚ ਦਖਲਅੰਦਾਜ਼ੀ ਦਖਲਅੰਦਾਜ਼ੀ ਕਰਕੇ ਇਸ ਦੀ ਗਹਿਰਾਈ ਨਾਲ ਜਾਂਚ ਕਰਾਉਣ ਲਈ ਅਮਰੀਕਾ ਦੀ ਸਰਕਾਰ ਨਾਲ ਤੇ ਕੈਲੀਫੋਰਨੀਆ ਦੀ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਜਾਏ, ਤਾਂ ਜੋ ਸਿੱਖ ਧਰਮ ਨੂੰ ਨਾਜਾਇਜ਼ ਬਦਨਾਮ ਨਾ ਕੀਤਾ ਜਾ ਸਕੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਲਾਈਂਗ ਸਕੁਐਡ ਦਾ ਗਠਨ ਕੀਤਾ ਹੈ। ਇਹ ਫਲਾਈਂਗ ਸਕੁਐਡ ਪੰਜਾਬ 'ਚ ਸੜਕਾਂ ਦੀ ਗੁਣਵੱਤਾ ਦੀ ਨਿਗਰਾਨੀ ਕਰਨ ਲਈ ਬਣਾਈ ਗਈ ਹੈ। ਮੁੱਖ ਮੰਤਰੀ ਮਾਨ ਨੇ ਲਿੰਕ ਸੜਕਾਂ ਦੀ ਗੁਣਵੱਤਾ ਦਾ ਨਿਰੀਖਣ ਕਰਨ ਲਈ ਪੰਜਾਬ ਮੰਡੀ ਬੋਰਡ ਤੇ ਲੋਕ ਨਿਰਮਾਣ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਸ਼ਾਮਲ ਕਰਦੇ ਹੋਏ ਸੀਐਮ ਫਲਾਈਂਗ ਸਕੁਐਡ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਮਾਨ ਨੇ ਤਰਨਤਾਰਨ ਤੋਂ ਉੱਨੀ ਹਜ਼ਾਰ ਚਾਰ ਸੌ ਬਾਨਵੇਂ ਕਿਲੋਮੀਟਰ ਲਿੰਕ ਸੜਕਾਂ ਦੀ ਮੁਰੰਮਤ ਲਈ ਇੱਕ ਯੋਜਨਾ ਸ਼ੁਰੂ ਕੀਤੀ ਹੈ। ਇਸ ਯੋਜਨਾ ਉੱਤੇ ਕੁੱਲ ਤਿੰਨ ਹਜ਼ਾਰ ਚਾਰ ਸੌ ਪੱਚੀ ਕਰੋੜ ਰੁਪਏ ਖਰਚ ਕੀਤੇ ਜਾਣਗੇ। ਫਲਾਈਂਗ ਸਕੁਐਡ ਰਾਜ ਭਰ ਵਿੱਚ ਮੁਰੰਮਤ ਦੇ ਕੰਮ ਦੀ ਗੁਣਵੱਤਾ ਦਾ ਮੁਆਇਨਾ ਕਰੇਗੀ। ਸਕੁਐਡ ਮੈਂਬਰ ਮਾਲਵਾ, ਮਾਝਾ ਤੇ ਦੁਆਬਾ ਖੇਤਰਾਂ 'ਚ ਸੜਕਾਂ ਦੀ ਉਸਾਰੀ ਤੇ ਰੱਖ ਰਖਾਅ ਦੀ ਸਥਿਤੀ ਦਾ ਮੁਆਇਨਾ ਕਰਨਗੇ ਤੇ ਇਸ ਕਾਰਵਾਈ ਦਾ ਉਦੇਸ਼ ਸੜਕ ਦੀ ਗੁਣਵੱਤਾ 'ਚ ਪਾਰਦਰਸ਼ਤਾ ਤੇ ਜਵਾਬਦੇਹੀ ਨੂੰ ਯਕੀਨੀ ਬਣਾਉਣਾ ਹੈ। ਖਬਰਾਂ ਦਾ ਸਿਲਸਿਲਾ ਬਸ ਇੱਥੇ ਹੀ ਖਤਮ ਹੁੰਦਾ ਹੈ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇਹਨਾਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।